ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਟਰੈਕਟਰ ਮੰਡੀ ਤਲਵੰਡੀ ਸਾਬੋ ਵੀਡੀਓ ਬਣਾਉਣ ਲੱਗਿਆ ਆਪਾਂ। ਬਾਈ ਸਤਨਾਮ ਹੋਰਾਂ ਦੀ ਮੰਡੀ ਚ ਆਏ ਸੀ ਬਾਈ ਚਰਨਜੀਤ ਕੋਲੇ ਤੇ ਦਿਖਾਉਣਾ ਤੁਹਾਨੂੰ ਇਹਨਾਂ ਦੇ ਟਰੈਕਟਰ, ਤੇ ਵੀਡੀਓ ਨੂੰ ਅਖੀਰ ਤੱਕ ਦੇਖਿਓ। ਦੇਖ ਕੇ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਜੀ, ਤਾਂ ਕਿ ਤੁਹਾਡੇ ਤੱਕ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਾਉਣਾ ਚਰਨਜੀਤ ਨੂੰ। ਹਾਂ, ਕੀ ਹਾਲ ਹੈ ਸਤਨਾਮ? ਆਪਣਾ ਚਰਨਜੀਤ, ਕੀ ਹਾਲ ਹੈ ਵੀਰੇ?
ਠੀਕ ਠੀਕ ਹੈ, ਵਧੀਆ ਬਾਈ।
ਤੇਰਾ ਫੋਨ ਨੰਬਰ ਬੋਲ ਦਿਓ ਸ਼ੁਰੂ ਚ।
ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ।
ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ। ਆ ਗੋਲ ਜੇ ਪਰਨੇ ਵਾਲਾ ਬਾਈ ਚਰਨਜੀਤ ਸਿੰਘ ਕਮਾਲ ਵਾਲਾ, ਇਹਦੇ ਟਰੈਕਟਰ ਦਿਖਾਉਣੇ ਆ ਵੀਰੇ। ਟਰੈਕਟਰ ਦੇ ਰੇਟਾਂ ਤੇ ਕਿੰਨੀ, ਪਹਿਲੇ ਦੱਸ ਦੇ, ਇਕੱਲੇ ਇਕੱਲੇ ਟਰੈਕਟਰ ਦਿਖਾ ਦਾਂਗੇ, ਫਿਰ ਤੁਸੀਂ ਕਿੰਨੀ ਡਿਸਕਾਊਂਟ ਦੇ ਦੇਗਾ?
ਕਰ ਦਾਂਗੇ ਵੀਹ ਹਜ਼ਾਰ ਰੁਪਇਆ ਹਰੇਕ ਤੇ ਡਿਸਕਾਊਂਟ।
ਵੀਹ ਹਜ਼ਾਰ ਰੁਪਇਆ ਬਾਈ ਕਹਿੰਦਾ ਆਪਾਂ ਇਹ ਆਪਣੇ ਤੁਹਾਨੂੰ ਡਿਸਕਾਊਂਟ ਕਰ ਦਾਂਗੇ। ਇਹਨਾਂ ਦਾ ਇੱਥੇ ਤਲਵੰਡੀ ਸਾਬੋ ਮੰਡੀ ਦੇ ਕੋਲੇ ਹੀ ਨੌਰਾ ਟਰੈਕਟਰਾਂ ਦਾ ਹਨਾ ਇੱਥੇ ਬਣਿਆ।
ਬਾਕੀ ਮੌਕੇ ਤੇ ਕੋਈ ਹੋ ਜੂਗਾ ਮਾਨਤਾਨ।
ਠੀਕ ਹੈ, ਸ਼ੁਰੂ ਕਰਦੇ ਹਾਂ ਆਪਾਂ। ਦੋ ਹਜ਼ਾਰ ਤੇਈ ਮਾਡਲ ਹੈਗਾ ਇੰਡੋ ਫਾਰਮ ਤੀਹ ਪਚਵੰਜਾ, ਚਾਰ ਲੱਖ ਤੇ ਪਚਾਸੀ ਹਜ਼ਾਰ ਬਾਈ ਡਿਮਾਂਡ ਕਰਦਾਗਾ। ਟਰੈਕਟਰ ਬਿਲਕੁਲ ਨਵਾਂ ਹੀ ਹੈ। ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦਾ ਟਰੈਕਟਰ ਬਾਈ ਕੋਲੇ ਅੱਠ ਸੌ ਪਚਵੰਜਾ, ਦੋ ਹਜ਼ਾਰ ਸਤਾਰਾਂ ਮਾਡਲ, ਪੰਜ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਡਿਮਾਂਡ ਹੈ। ਨੰਬਰ ਕਿੱਥੋਂ ਬਾਈ ਇਹਦਾ?
ਨੰਬਰ ਹਰਿਆਣਾ।
ਹਰਿਆਣਾ, ਹਰਿਆਣਾ ਨੰਬਰ ਹੈ। ਜ਼ਿਆਦਾਤਰ ਹਰਿਆਣਾ ਨੰਬਰ ਬਾਈ ਕੋਲੇ ਵੱਧਦਾ ਅੱਜ। ਹਰਿਆਣਾ ਨੰਬਰ ਟਰੈਕਟਰ ਆ। ਅੱਗੇ ਅੱਠ ਸੌ ਪਚਵੰਜਾ ਦੋ ਹਜ਼ਾਰ ਤੇਰਾਂ ਮਾਡਲ ਹੈ, ਇਹ ਵੀ ਹਰਿਆਣਾ ਨੰਬਰ ਹੈ। ਟਰੈਕਟਰ ਦੇ ਟਾਇਰ ਹੈਗਾ ਪਚੱਤਰ ਅੱਸੀ ਪੈਸੇ, ਇਹਦਾ ਵੀ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਟਰੈਕਟਰ ਦਾ ਡਿਮਾਂਡ ਹੈ। ਆਹ ਸੋਨਾਲੀਕਾ ਵਾਲਾ ਸੈਲਫ ਲੱਗਿਆ ਹੋਇਆ ਟਰੈਕਟਰ ਨੂੰ, ਸੋਨਾਲੀਕਾ ਵਾਲਾ ਛੋਟੇ ਸੈਲਫ ਲੱਗੀ ਹੋਈ ਹੈ। ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈਗਾ, ਹਰਿਆਣਾ ਨੰਬਰ ਹੈ, ਇਹਦਾ ਚਾਰ ਲੱਖ ਪਚੱਤਰ ਹਜ਼ਾਰ ਰੇਟ ਹੈ। ਅੱਗੇ ਫਿਰ ਦੋ ਹਜ਼ਾਰ ਅਠਾਰਾਂ ਮਾਡਲ ਚਾਰ ਸੌ ਪਚਾਸੀ ਹੈ, ਇਹਦਾ ਟਰੈਕਟਰ ਦਾ ਇਹ ਵੀ ਨੰਬਰ ਹਰਿਆਣਾ ਹੈ, ਇਹਦਾ ਰੇਟ ਹੈਗਾ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਟਰੈਕਟਰ ਦਾ। ਚਾਰ ਸੌ ਪਚਾਸੀ ਟਰੈਕਟਰ, ਸਾਰੇ ਟਰੈਕਟਰ ਦੇ ਤਕਰੀਬਨ ਲੋਨ ਹੋ ਜਾਊਗਾ, ਪੁਰਾਣੇ ਟਰੈਕਟਰ ਵੀ ਵਿੱਚ ਕੱਟੇ ਜਾਣਗੇ। ਅੱਗੇ ਹੈਗਾ ਸੱਤ ਸੌ ਪੰਤਾਲੀ, ਦੋ ਹਜ਼ਾਰ ਤੇ ਸਤਾਰਾਂ ਮਾਡਲ, ਇਹਦਾ ਟਰੈਕਟਰ ਦਾ ਰੇਟ ਹੈਗਾ ਗਾ, ਇਹ ਵੀ ਹਰਿਆਣਾ ਨੰਬਰ ਹੈ ਫਤਿਹਾਬਾਦ ਦਾ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਇਆ, ਚਾਰ ਲੱਖ ਪੈਂਤੀ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ ਜੀ। ਅੱਗੇ ਬਾਈ ਕੋਲ ਹੈਗਾ ਗਾ ਡੀ I ਪੰਜਾਹ, ਦੋ ਹਜ਼ਾਰ ਵੀਹ ਮਾਡਲ, ਇਹ ਵੀ ਨੰਬਰ ਹਰਿਆਣਾ ਜੀ। ਇਹ ਤੇ ਟਰੈਕਟਰ ਤੇ ਚਾਰ ਲੱਖ ਦੇ ਲਗਭਗ ਲੋਨ ਹੋ ਜੂ। ਇਹਦਾ ਟਰੈਕਟਰ ਦਾ ਰੇਟ ਹੈਗਾ ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਇਆ। ਅੱਗੇ ਹੈਗਾ ਫਾਰਮ ਟਰੱਕ ਸੱਠ, ਦੋ ਹਜ਼ਾਰ ਦਸ ਮਾਡਲ ਹੈ ਬਾਈ ਕੋਲੇ, ਇਹਦਾ ਨੰਬਰ ਹੈਗਾ ਬਾਈ ਜੀ ਲੋਕਲ ਨੰਬਰ ਹੈਗਾ ਤਲਵੰਡੀ ਸਾਬੋ ਦਾ, ਦਸ ਮਾਡਲ ਹੈ, ਤਿੰਨ ਲੱਖ ਤੇ ਪੈਂਤੀ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਹੈ।
ਪੰਜਾਬ ਨੰਬਰ।
ਥੋੜੀ ਥੋੜੀ ਪਾਪੜੀ ਜੀ ਜ਼ਰੂਰ ਹੈਗੀ ਨਾ।
ਪਾਵਰ, ਹਾਂ, ਪਾਵਰ ਸਟੀਅਰਿੰਗ, ਤੇਲ ਬ੍ਰੇਕ।
ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਤੇਲ ਬ੍ਰੇਕ ਵਾਲਾ ਟਰੈਕਟਰ ਹੈ ਬਾਈ ਕਹਿੰਦਾ, ਪਾਵਰ ਸਟੀਅਰਿੰਗ ਹੈ। ਆ ਪਾਪੜੀ ਜੀ ਜਿਹੜੀ ਹੈਗੀ ਹੈਗੀ ਰੰਗ ਨੂੰ ਕਰਾਇਆ ਨਹੀਂਗਾ, ਉਹ ਤੁਹਾਡੇ ਸਾਹਮਣੇ ਹੀ ਹੈ। ਟਰੈਕਟਰ ਦੇ ਟਾਇਰ ਪੰਤਾਲੀ ਕੁ ਪੈਸੇ ਆ ਪਿਛਲੇ, ਅਗਲੇ ਸੱਠ ਕੁ ਪੈਸੇ ਟਾਇਰ ਨੇ। ਤਿੰਨ ਲੱਖ ਤੇ ਪੈਂਤੀ ਹਜ਼ਾਰ ਬਾਈ ਡਿਮਾਂਡ ਕਰਦਾ, ਇਹਨਾਂ ਸੰਪਰਕ ਕਰ ਲਓ। ਅੱਗੇ ਬਾਈ ਕੋਲ ਹੈਗਾ ਫਾਰਮ ਟਰੈਕ ਸੱਠ ਸੁਪਰ ਮੈਕਸ ਹੈ, ਸੈਂਟਰ ਗੇਅਰ ਵਾਲਾ, ਜਿਹੜੇ ਨਵੇਂ ਕਲਾਸਿਕਲ ਰੰਗ ਵਾਲਾ ਆਇਆ ਸੀਗਾ, ਕਲਾਸਿਕਲ ਵਾਲਾ ਟਰੈਕਟਰ ਹੈ ਜੀ। ਟਰੈਕਟਰ ਦੇ ਟਾਇਰ ਹੈਗੇ ਅੱਸੀ ਪੈਸੇ ਵਾਂਗੂ, ਅਗਲੇ ਟਾਇਰ ਵੱਧ ਨੇ। ਪੰਜਾਬ ਨੰਬਰ ਟਰੈਕਟਰ ਹੈਗਾ, ਸਰਕਾਰੀ ਪਲੇਟ ਲੱਗੀ ਹੋਈ, ਦੋ ਹਜ਼ਾਰ ਸੋਲਾਂ ਮਾਡਲ ਹੈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਟਰੈਕਟਰ ਦਾ ਰੇਟ ਹੈ। ਅੱਗੇ ਬਾਈ ਕੋਲ ਹੈਗਾ ਗਾ ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਮਾਡਲ ਦੋ ਹਜ਼ਾਰ ਕਿਹੜਾ ਮਾਡਲ ਹੈ?
ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਹੈਗਾ, ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਬਾਈ ਡਿਮਾਂਡ ਕਰਦਾ ਹੈਗਾ। ਪੰਜ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਕਰਦਾ। ਇਹਨਾਂ ਟਰੈਕਟਰ ਤੇ ਬਾਈ ਕਹਿੰਦਾ ਸਾਰੇ ਟਰੈਕਟਰ ਤੇ ਵੀਹ ਵੀਹ ਹਜ਼ਾਰ ਰੁਪਏ ਡਿਸਕਾਊਂਟ ਕਰ ਦਾਂਗੇ। ਬਾਕੀ ਜਦੋਂ ਤੂੰ ਸਾਈ ਆਊਗੀ, ਉਹ ਹਿਸਾਬ ਨਾਲ ਮਾਨਤਾਨ ਗੱਲਬਾਤ ਹੋ ਜਾਂਦੀ ਹੁੰਦੀ ਹੈਗੀ ਹੈਗੀ। ਦੁਬਾਰਾ ਫੇਰ ਬਾਈ ਦਾ ਬਾਈ ਫੋਨ ਨੰਬਰ ਬੋਲ ਦਿਓ।
ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ।
ਚੁਰਾਨਵੇਂ ਇੱਕ ਸੌ ਪੈਂਹਠ ਛਿਆਸੀ ਸੱਤ ਸੌ ਅਠਾਈ ਬਾਈ ਦਾ ਫੋਨ ਨੰਬਰ ਹੈ। ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਤਲਵੰਡੀ ਸਾਬੋ ਇਹਨਾਂ ਦਾ ਨੌਰਾ ਹੈਗਾ, ਜਦੋਂ ਮਰਜ਼ੀ ਆ ਸਕਦੇ ਹੋ, ਆ ਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਬਾਕੀ ਹੋਰ ਵੀ ਟਰੈਕਟਰ ਹੈਗੇ ਆ,
ਸਾਰੇ ਇਹਨਾਂ ਕੋਲੇ ਬਾਈ ਕਹਿੰਦਾ ਦਸ ਬਾਰਾਂ ਟਰੈਕਟਰ ਹੋਰ ਵੀ ਹੈਗੇ ਨੇ, ਪੰਦਰਾਂ ਟਰੈਕਟਰ ਉਹ ਹੋਰ ਮੰਡੀ ਚ ਲਾਏ ਹੋਏ ਨੇ।
ਉਹ ਅੱਡ ਹੋਰ ਮੰਡੀ ਚ ਲਾਏ ਹੋਏ।
ਇਹਨਾਂ ਨਾਲ ਸੰਪਰਕ ਕਰ ਲਿਓ ਆ ਕੇ। ਇਹ ਸਾਰੇ ਟਰੈਕਟਰ ਤੇ ਲੋਨ ਹੋ ਜੂਗਾ ਤੇ ਇਹਨਾਂ ਦੇ ਵਿੱਚ ਟਰੈਕਟਰ ਪੁਰਾਣਾ ਟਰੈਕਟਰ ਵੀ ਕੱਟਿਆ ਜਾ ਸਕਦਾ ਹਨਾ।
ਹਾਂਜੀ ਹਾਂਜੀ।
ਸਾਰਾ ਟਰੈਕਟਰ ਜਿਹੜਾ ਰੇਟ ਦੇਖ ਕੇ ਉਸ ਹਿਸਾਬ ਨਾਲ ਟਰੈਕਟਰ ਵਿਚਾਰਾ ਵਿਚਾਲੇ ਤੁਹਾਡਾ ਕੱਟਿਆ ਜਾਊਗਾ ਤੇ ਸਾਰੇ ਟਰੈਕਟਰ ਤੇ ਲੋਨ ਹੋ ਜਾਊਗਾ। ਅੱਗੇ ਆਪਾਂ ਕਰਾਉਣੇ ਆ ਬਾਈ ਸਤਨਾਮ ਨਾਲ ਗੱਲ। ਇਹ ਆ ਸਤਨਾਮ ਸਿੰਘ ਧਾਲੀਵਾਲ ਬਾਈ ਚਰਨਜੀਤ ਭਾਈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਸਤਨਾਮ?
ਵਧੀਆ ਦਾਣੇ ਦਾ ਜਮਾ ਦਾਣੇ ਦਾ ਵਧੀਆ।
ਹੋਰ ਠੀਕ ਠਾਕ ਹੈ? ਕਿਵੇਂ ਰਿਹਾ ਅੱਜ ਦਾ ਦਿਨ? ਵਧੀਆ ਰਿਹਾ? ਬਾਈ ਦਾ ਸੌਦਾ ਹੋ ਗਿਆ ਨਾ ਅੱਠ ਸੌ ਪੰਜਾਹ।
ਸੌਦਾ ਨਾ ਹੁੰਦਾ ਪਤਾ ਵੀ ਖੁਸ਼ ਹੀ ਰਹਿਣਾ ਸੀਗਾ, ਐ ਕੋਈ ਨਹੀਂ।
ਚਲੋ ਵਧੀਆ ਵਧੀਆ।
ਆਪਾਂ ਨੂੰ
ਹੋਰ ਠੀਕ ਹੈ। ਤੇਰਾ ਪੇਜ ਪੂਜ ਬਾਈ ਨੇ ਕੀ ਨਾਂ ਤੇ ਪੇਜ ਬਣਾਇਆ?
ਆਪਣਾ ਪੱਕੇ ਪੰਜਾਬੀ ਸੱਤ ਸੌ ਪੈਂਤੀ ਭਰ ਕੇ YouTube ਤੇ ਕੱਢ ਸਕਦੇ ਹੋ, ਕੱਲਾ YouTube ਤੇ ਹੀ ਬਣਿਆ ਆਪਣਾ।
ਅੱਛਾ, YouTube ਤੇ ਬਣਿਆ ਹੋਇਆ।
ਹਾਂ,
ਠੀਕ ਹੈ। ਤੇਰਾ ਵੀ ਫੋਨ ਨੰਬਰ ਬੋਲ ਦੇ।
ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ।
ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ ਬਾਈ ਦਾ ਨਾਂ ਹੈ ਐਂਡ ਫੋਨ ਨੰਬਰ ਹੈ। ਇਹ ਆਪਣਾ ਐਡਰੈਸ ਦੱਸ ਦੇ ਤੇਰਾ, ਜਿੱਥੇ ਨੌਰਾ ਕਿੱਥੇ ਹੈ?
ਤਲਵੰਡੀ ਸਾਬੋ ਆ, ਮੇਨ ਚੌਂਕ ਦੇ ਵਿੱਚ ਹੀ ਹੈ, ਇੱਥੇ ਗੁਰੂ ਰਵਿਦਾਸ ਚੌਂਕ, ਟਰੈਕਟਰਾਂ ਵਾਲੀ ਮੰਡੀ ਦੇ ਕੋਲੇ।
ਅੱਛਾ, ਉੱਥੇ ਬਾਈ ਦਾ
ਹਾਂ, ਪੰਜਾਬ ਟਰੈਕਟਰ ਦੇ ਨਾਂ ਤੇ ਆਪਣੀ ਦੁਕਾਨ ਦਾ ਬੋਰਡ ਹੈ ਬਣਿਆ।
ਪੰਜਾਬ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਦੁਕਾਨ ਦਾ ਜਿਹੜਾ ਬੋਰਡ ਲੱਗਿਆ ਹੋਇਆ, ਅੱਗੇ ਸ਼ੋਰੂਮ ਬਣਿਆ ਹੋਇਆ ਬਾਈ ਦਾ। ਇਹ ਤਲਵੰਡੀ ਸਾਬੋ ਜਦੋਂ ਮਰਜ਼ੀ ਅੱਠੇ ਦੇ ਅੱਠੇ ਦਿਨ ਇੱਥੇ ਹੁੰਦੇ ਨਾ ਤੁਸੀਂ?
ਹਾਂ ਹਾਂ, ਡੇਲੀ ਜਮਾ।
ਇੱਥੇ ਹੁੰਦੇ ਆ ਬਾਈ। ਆ ਕੇ ਕੋਈ ਮਰਜ਼ੀ ਤੁਸੀਂ ਲੋਨ ਕਰਾ ਕੇ ਟਰੈਕਟਰ ਲਿਜਾ ਸਕਦੇ ਹੋ, ਵਿੱਚ ਟਰੈਕਟਰ ਨੂੰ ਕਟਾ ਸਕਦੇ ਹੋ। ਬਾਈ ਦਾ ਨੰਬਰ ਆਪਾਂ ਤੁਹਾਨੂੰ ਬੋਲ ਹੀ ਦਿੱਤਾ ਹੈ। ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ ਤਾਂ ਕਿ ਦੂਜੇ ਭਰਾਵਾਂ ਤੱਕ ਵੀ ਜਾਣਕਾਰੀ ਪਹੁੰਚ ਸਕੇ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ ਆ ਸਾਰੇ ਸੱਜਣਾਂ ਦਾ ਜਿਹੜੇ ਆਪਣੀ ਵੀਡੀਓ ਦੇ ਨਾਲ ਜੁੜੇ ਆ, ਪੇਜ ਨਾਲ ਜੁੜੇ ਆ, ਜਿਹੜੇ ਪੇਜ ਨੂੰ ਪਿਆਰ ਕਰਦੇ ਆ, ਉਹਨਾਂ ਦਾ ਦਿਲੋਂ ਧੰਨਵਾਦ ਹੈ। ਅੱਗੇ ਤੋਂ ਵੀ ਵੀਡੀਓ ਨੂੰ ਸ਼ੇਅਰ ਕਰਦੇ ਰਹੋ ਤੇ ਤੁਹਾਡੇ ਤੱਕ ਅਸੀਂ ਨਿਤ ਨਵੀਆਂ ਅਪਡੇਟਸ ਲੈ ਕੇ ਆਉਂਦੇ ਰਵਾਂਗੇ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।